ਲੋ ਜੀ, ਕਨੈਕਟ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ, ਏਜੇ ਟੀਵੀ ਨਿਊਜ਼ ਚੈਨਲ ਵੱਲੋਂ ਅੱਜ ਅਸੀਂ ਪਹੁੰਚੇ ਹਾਂ ਗੁਜਰਾਂਵਾਲਾ ਗੁਰੂ ਨਾਨਕ ਪਬਲਿਕ ਸਕੂਲ। ਅੱਜ ਇੱਥੇ ਗੁਰੂ ਪੁਰਬ ਮਨਾਇਆ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਝਲਕੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਅੱਜ ਅਸੀਂ ਪਹੁੰਚੇ ਹਾਂ ਜੀਜੀਐਨ ਪਬਲਿਕ ਸਕੂਲ, ਹਰਗੋਬਿੰਦ ਨਗਰ, ਨੀਅਰ ਰੋਜ਼ ਗਾਰਡਨ, ਜਿੱਥੇ ਹਰ ਸਾਲ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਗੁਰਪੁਰਬ ਮਨਾਇਆ ਜਾਂਦਾ। ਲੋ ਅੱਜ ਅਸੀਂ ਉਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਔਰ ਜਿਹੜੇ ਅੱਜ ਦੇ ਸਾਡੇ ਚੀਫ ਗੈਸਟ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾ ਰਹੇ ਹਾਂ। ਸਾਡੇ ਅੱਜ ਦੇ ਜਿਹੜੇ ਪ੍ਰਿੰਸੀਪਲ ਸਾਹਿਬ, ਉਹਨਾਂ ਨਾਲ ਗੱਲ ਕਰਾ ਰਹੇ ਹਾਂ। ਲੋ ਸਾਡੇ ਪ੍ਰਿੰਸੀਪਲ ਸਾਹਿਬ। ਹਾਂਜੀ ਮੈਮ, ਜਿਹੜਾ ਅੱਜ ਦਾ ਜਿਹੜਾ ਤੁਸੀਂ ਦਿਨ ਮਨਾ ਰਹੇ ਹੋ, ਇਹਦੇ ਬਾਰੇ ਕੀ ਏਜੰਡਾ ਜੀ?
ਅੱਜ ਦਾ ਦਿਨ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਜਿਨ੍ਹਾਂ ਨੇ ਸਾਨੂੰ ਦਿਸ਼ਾ ਦਿੱਤੀ, ਰਾਹ ਦਿਖਾਈ, ਨਾਮ ਜਪੋ ਵੰਡ ਛਕੋ ਦਾ ਮੰਤਰ ਦਿੱਤਾ, ਤੇ ਉਹਨਾਂ ਦੇ ਹੀ ਦਿੱਤੀ ਹੋਈ ਦਾਤ ਵਿੱਚੋਂ ਅੱਜ ਅਸੀਂ ਉਹਨਾਂ ਦਾ ਦਿਹਾੜਾ ਮਨਾ ਰਹੇ ਹਾਂ। ਇਸ ਸਕੂਲ ਦੀ ਪ੍ਰਥਾ ਹੈ, ਕਿਉਂਕਿ ਨਾਮ ਵੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਹੀ ਹੈ। ਇਹ ਆਪਾਂ ਹਰ ਸਾਲ ਮਨਾਈਦਾ ਹੈ ਤੇ ਇਸ ਵਾਰ ਤਾਂ ਪੰਜ ਸੌ ਪੰਜਾਹ, ਪੰਜ ਸੌ ਪਚਵੰਜਾ ਇਸ ਤਰ੍ਹਾਂ ਵੀ ਸਪੈਸ਼ਲ ਹੈ। ਬੱਚਿਆਂ ਨੇ ਆਪ ਹੀ ਸਾਰਾ ਇੰਤਜ਼ਾਮ ਕੀਤਾ ਹੈ, ਟੀਚਰਸ ਨੇ ਸਹਿਜ ਪਾਠ ਕੀਤਾ, ਤੇ ਇਸ ਵਾਰ ਅਸੀਂ ਇੱਕ ਉਪਰਾਲਾ ਇਹ ਕੀਤਾ ਕਿ ਜਿਹੜੇ ਬੱਚੇ ਚਰਨੀ ਨਹੀਂ ਲੱਗੇ ਸੀ ਉਹਨਾਂ ਨੂੰ ਚਰਨੀ ਲਾਇਆ ਤੇ ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਤੇ ਬੱਚਿਆਂ ਨੇ ਕੀਰਤਨ, ਅਰਦਾਸ, ਨਵੇਂ ਮਹੱਲੇ ਦੇ ਸ਼ਲੋਕ, ਉਸ ਤੋਂ ਬਾਅਦ ਪਾਠ, ਸਭ ਕੁਝ ਬੱਚਿਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਤੇ ਜਿਹੜਾ ਇਹ ਉਪਰਾਲਾ ਹੈ, ਪੇਰੈਂਟਸ, ਟੀਚਰਸ, ਮੈਨੇਜਮੈਂਟ ਦੇ ਸਹਿਯੋਗ ਨਾਲ ਸਾਰਾ ਪੂਰਾ ਹੁੰਦਾ ਹੈ। ਇੱਕ ਸਾਡਾ ਜ਼ਰੀਆ ਹੈ ਜਿਹਦੇ ਨਾਲ ਅਸੀਂ ਬੱਚਿਆਂ ਨੂੰ ਸਪਿਰਚੁਅਲਿਟੀ ਨਾਲ ਜਾਂ ਜਿਹੜਾ ਸਾਨੂੰ ਰਸਤਾ ਗੁਰੂ ਜੀ ਨੇ ਦੱਸਿਆ ਹੈ ਉਸ ਵੱਲ ਨੂੰ ਤੋਰ ਸਕੀਏ। ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਤੇ ਬਾਕੀ ਦੇਖਦੇ ਹਾਂ ਬੱਚੇ ਕਿਸ ਤਰ੍ਹਾਂ ਪਰਫਾਰਮ ਕਰਦੇ ਨੇ ਅੱਜ।
ਹਾਂ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਹਰ ਸਾਲ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਂਦੇ ਹਾਂ, ਪਰ ਕਮਾਲ ਦੀ ਗੱਲ ਹੈ ਵੀ ਗੁਰੂ ਸਾਹਿਬ ਦੀਆਂ ਇੰਨੇ ਉਪਦੇਸ਼, ਇੰਨੀਆਂ ਸਿੱਖਿਆਵਾਂ ਨੇ, ਹਰ ਸਾਲ ਨਵੀਆਂ ਗੱਲਾਂ ਪਤਾ ਲੱਗਦੀਆਂ ਨੇ।
ਅੱਜ ਕਿਉਂਕਿ ਸਕੂਲ ਵਿੱਚ ਗੁਰਪੁਰਬ ਮਨਾਇਆ ਜਾ ਰਿਹਾ ਹੈ ਤੇ ਮੈਂ ਜਦੋਂ ਗੁਰੂ ਨਾਨਕ ਸਾਹਿਬ ਦੇ ਜੀਵਨ ਨੂੰ ਸਟੱਡੀ ਕਰ ਰਿਹਾ ਸੀ ਤੇ ਮੈਨੂੰ ਲੱਗਿਆ ਵੀ ਵਿੱਦਿਆ ਸੰਬੰਧੀ ਗੁਰੂ ਸਾਹਿਬ ਨੇ ਐਜੂਕੇਸ਼ਨ ਸੰਬੰਧੀ ਵੀ ਸਾਨੂੰ ਬਹੁਤ ਕਮਾਲ ਦੀਆਂ ਪ੍ਰੇਰਨਾਵਾਂ ਦਿੱਤੀਆਂ ਨੇ। ਪਹਿਲੀ ਗੱਲ, ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਗਏ, ਪਹਿਲੀ ਉਦਾਸੀ ਅੱਠ ਸਾਲ ਤੋਂ ਵੱਧ ਸਮੇਂ ਦੀ ਹੈ। ਗੁਰੂ ਸਾਹਿਬ ਘਰੋਂ ਕੀ ਕੀ ਲੈ ਕੇ ਗਏ ਹੋਣਗੇ? ਤੇ ਜਦੋਂ ਇਤਿਹਾਸ ਪੜ੍ਹਿਆ ਤੇ ਜਿੱਥੇ ਕੱਪੜੇ ਜਾਂ ਹੋਰ ਸਮਾਨ ਲੈ ਕੇ ਗਏ, ਉੱਥੇ ਗੁਰੂ ਸਾਹਿਬ ਕਲਮ ਤੇ ਕਾਗਜ਼ ਵੀ ਲੈ ਕੇ ਗਏ। ਤੋ ਮੈਂ ਇਹ ਕਹਿਣਾ ਸ਼ੁਰੂ ਕੀਤਾ ਹੈ, ਕਲਮ ਤੇ ਕਾਗਜ਼ ਵੀ ਸਾਡਾ ਵਿਰਸਾ ਹੈ। ਤੇ ਗੁਰੂ ਸਾਹਿਬ ਜਿੱਥੇ ਗਏ ਉਹਨਾਂ ਨੂੰ ਜਿਹੜੀ ਵਧੀਆ ਗੱਲ ਲਿਖੀ ਉਹਨਾਂ ਨੇ ਨੋਟ ਕਰ ਲਈ। ਤੇ ਮੈਂ ਅੱਜ ਬੱਚਿਆਂ ਨਾਲ ਇਹੀ ਚੀਜ਼ ਸਾਂਝੀ ਕਰ ਰਿਹਾ ਹਾਂ ਕਿ ਅਸੀਂ ਵੀ ਨੋਟਸ ਲਈਏ। ਦੂਸਰੀ ਗੱਲ, ਗੁਰੂ ਨਾਨਕ ਸਾਹਿਬ ਦੀ ਪਹਿਲੀ ਬਾਣੀ ਜਪਜੀ ਸਾਹਿਬ, that is full of question answer। ਪਹਿਲੀ ਪੌੜੀ 'ਚ ਗੁਰੂ ਸਾਹਿਬ ਦੋ ਸਵਾਲ ਕਰਦੇ ਨੇ, ਚੌਥੀ ਪੌੜੀ 'ਚ ਫਿਰ ਦੋ ਸਵਾਲ ਕਰਦੇ ਨੇ। ਜਪਜੀ ਸਾਹਿਬ ਵਿੱਚ ਕੁੱਲ ਮਿਲਾ ਕੇ ਸੱਤਰ ਤੋਂ ਵੱਧ ਸਵਾਲ ਨੇ ਤੇ ਜੇ ਐਕਸਕਲੇਮੇਟਰੀ ਕੁਐਸਚਨਸ ਪਾ ਲਈਏ ਹੋਰ ਜ਼ਿਆਦਾ ਨੇ। ਤੇ ਮੈਨੂੰ ਇਹ ਲੱਗਦਾ ਕਿ ਗੁਰੂ ਸਾਹਿਬ ਸਾਨੂੰ ਸਿੱਖਣ ਦਾ ਦੂਸਰਾ ਢੰਗ ਇਹ ਬੜਾ ਪਿਆਰਾ ਸਿਖਾਉਂਦੇ ਨੇ ਕਿ ਸਵਾਲ ਕਰੀਏ, ਜਿਹੜਾ ਪੁੱਛੇਗਾ ਉਹ ਅੱਗੇ ਨਿਕਲੇਗਾ। ਸੋ ਅੱਜ ਅਸੀਂ ਬੱਚਿਆਂ ਨਾਲ ਇਹ ਗੱਲਾਂ ਕਰਨ ਜਾ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਤੇ ਜਿੱਥੇ ਸਾਰੇ ਸੰਸਾਰ ਦਾ ਉਧਾਰ ਹੋਇਆ, ਅਸੀਂ ਜਿੰਨੀ ਜ਼ਿਆਦਾ ਉਹਨਾਂ ਸਿੱਖਿਆਵਾਂ ਨੂੰ ਹੋਰ ਵਿਚਾਰਾਂਗੇ ਤੇ ਪ੍ਰਚਾਰਾਂਗੇ, ਸਾਡੇ ਸਮਾਜ ਦੀ ਰੱਖਿਆ ਹੋਏਗੀ। ਬਹੁਤ।
ਲਓ, ਅੱਜ ਫਿਫਥ ਕਲਾਸ ਦੇ ਸਟੂਡੈਂਟਸ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੇ ਗੁਰਪੁਰਬ ਦੇ ਉੱਤੇ ਕੀ ਪਾਰਟਿਸਪੇਟ ਕੀਤਾ।
ਸ਼ਬਦ ਵਿੱਚ ਕੀਤਾ ਸੀ ਤੇ ਜਪਜੀ ਸਾਹਿਬ ਵਿੱਚ ਕੀਤਾ ਸੀ।
ਤੁਸੀਂ ਬੇਟੇ ਕੀ ਪਾਰਟਿਸਪੇਟ ਕੀਤਾ?
ਮੈਂ ਵੀ ਸ਼ਬਦ ਵਿੱਚ ਕੀਤਾ ਤੇ ਜਪਜੀ ਸਾਹਿਬ।
ਤੇ ਦੋ ਸ਼ਬਦ ਦੇ ਬੋਲ ਕਹੋਗੇ?
ਨਾਨਕ ਆਇਆ ਨਾਨਕ ਆਇਆ ਕਰਤਾ ਰੰਗ ਗੁਰੂ ਨਾਨਕ ਆਇਆ। ਨਾਨਕ ਆਇਆ ਕਰਤਾ।
ਸਾਰੇ ਵੀਡੀਓ।
ਸਿੱਧਾ ਹੀ ਸਿੱਧਾ ਹੀ ਐਂਡ ਤੇ ਚੱਲ ਜਾ।